ਪਟਿਆਲਾ ਦੇ ਨਵਾਂ ਗਾਉਂ ਵਿਖੇ ਕਿਸਾਨਾਂ ਵੱਲੋਂ ਪੁਲਿਸ ਬੈਰੀਕੇਡ ਤੋੜ ਕੇ ਹਰਿਆਣਾ ਵਿੱਚ ਦਾਖਲ ਹੋ ਗਏ। ਇਸ ਦੌਰਾਨ ਖਾਸ ਗੱਲ ਇਹ ਰਹੀ ਹਰਿਆਣਾ ਦੇ ਕਿਸਾਨ ਇੱਥੇ ਪੁੱਜ ਕੇ ਪੰਜਾਬ ਦੇ ਕਿਸਾਨਾਂ ਨੂੰ ਆਪਣੇ ਨਾਲ ਲੈ ਕੇ ਗਏ। ਉਹਨਾਂ ਵੱਲੋਂ ਬੈਰੀਕੇਟਿੰਗ ਤੋੜ ਦਿੱਤੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਕਿਸਾਨ ਹਰਿਆਣਾ ਵਿੱਚ ਦਾਖਲ ਹੋ ਗਏ। ਇਸ ਦੌਰਾਨ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਿਸਾਨਾਂ ਨੂੰ ਭਾਵੇਂ ਪੁਲਿਸ ਵੱਲੋਂ ਰੋਕਣ ਦਾ ਯਤਨ ਕੀਤਾ ਗਿਆ, ਪਰ ਕਿਸਾਨਾਂ ਦੀ ਜ਼ੋਰ ਅੱਗੇ ਪੁਲਿਸ ਦੀ ਇੱਕ ਨਾ ਚੱਲੀ, ਜਿਸ ਤੋਂ ਬਾਅਦ ਪੁਲਿਸ ਤਿੱਤਰ ਬਿੱਤਰ ਹੋ ਗਈ। ਇੱਥੇ ਲਗਭਗ ਦੋ ਤਿੰਨ ਘੰਟਿਆਂ ਤੋਂ ਪੁਲਿਸ ਅਤੇ ਕਿਸਾਨਾਂ ਵਿੱਚ ਆਪਸੀ ਕਸ਼ਮਕਸ਼ ਚੱਲ ਰਹੀ ਸੀ। ਕਿਸਾਨ ਇਸ ਗੱਲ ਤੇ ਅੜੇ ਹੋਏ ਸਨ ਕਿ ਉਹ ਹਰ ਹਾਲਤ ਵਿੱਚ ਹਰਿਆਣਾ 'ਚ ਦਾਖਲ ਹੋ ਕੇ ਦਿੱਲੀ ਵੱਲ ਚਾਲੇ ਪਾਉਣਗੇ। ਭਾਵੇਂ ਹਰਿਆਣਾ ਪੁਲਿਸ ਵੱਲੋਂ ਅਨੇਕਾਂ ਬੈਰੀਕੇਡਸ ਅਤੇ ਪੱਥਰਾਂ ਨਾਲ ਲਾ ਕੇ ਰਸਤਿਆਂ ਨੂੰ ਸੀਲ ਕੀਤਾ ਗਿਆ ਸੀ, ਪਰ ਕਿਸਾਨਾਂ ਅੱਗੇ ਇਹ ਸਭ ਰੋਕਾਂ ਫੇਲ ਹੋ ਗਈਆਂ।
ਕੋਈ ਲੜਾਈ ਨਹੀਂ, ਦਿੱਲੀ ਨਾਲ ਲੜਾਈ ਆ, ਮੋਦੀ ਨਾਲ ਲੜਾਈ ਆ।
ਤੁਸੀਂ ਦੇਖ ਰਹੇ ਹੋ।
ਫੈਸਲਾ ਸਾਡਾ ਹੋਵੇਗਾ, ਆਪਾਂ ਉਹਦੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ। ਸਾਡਾ ਫੈਸਲਾ ਇਹ ਵੀ ਆਪਾਂ ਉੱਥੇ ਚੱਲਾਂਗੇ ਧਰਨੇ ਦੇ ਉੱਤੇ। ਅਗਰ ਜੇਕਰ ਕੇਂਦਰ ਸਰਕਾਰ ਸਾਨੂੰ ਰੋਕਦੀ ਏ, ਫਿਰ ਅਸੀਂ ਉੱਥੇ ਧਰਨਾ ਮਾਰ ਕੇ ਰੋਸ ਵਿੱਚ ਧਰਨਾ ਦੇਵਾਂਗੇ ਤੇ ਬੈਠਾਂਗੇ ਉੱਥੇ। ਉਸ ਤੋਂ ਬਾਅਦ ਜੋ ਫੈਸਲਾ ਹੋਊਗਾ, ਅਸੀਂ ਅੱਗੇ ਲੱਗਾਂਗੇ। ਸੰਗਤ ਸਾਡੀ ਸਾਡੇ ਮਗਰ ਹੋਊਗੀ। ਜੇ ਕੋਈ ਗੋਲੀ ਠੁੱਕੇਗੀ ਤਾਂ ਸਾਡੇ ਪਹਿਲਾਂ ਵੱਜੂ, ਸੰਗਤ ਦੇ ਬਾਅਦ ਚ ਆਊ।
ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਸੀ, ਉਹਨਾਂ ਦਾ ਕਹਿਣਾ ਕਿ ਅਸੀਂ ਪਿੱਛੇ ਨਹੀਂ ਹੈਗੇ, ਪਰ ਇੱਕ
ਬੂਟਾ ਸਿੰਘ ਜੀ, ਲੋਕ ਸ- ਸੰਗਤ ਦਾ ਇਹ ਕਹਿਣਾ ਹੈ ਕਿ ਜਿੰਨੇ ਵੀ ਜਿਹੜੇ ਆਗੂ ਨੇ, ਇਹ ਸਿਰਫ ਆਪਣੀਆਂ ਅ, ਡਾਇਰੀਆਂ ਲੈ ਕੇ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੇ ਨੇ, ਲੇਕਿਨ ਹੁਣ ਜਦੋਂ ਅਸੀਂ ਅੱਗੇ ਤੁਰਨ ਨੂੰ ਤਿਆਰ ਹੈ, ਲੇਕਿਨ ਸਾਡੇ ਜਿਹੜੇ ਜਥੇਬੰਦੀਆਂ ਉਹ ਹਜੇ ਸਲਾਹ ਮਸ਼ਵਰੇ ਤੇ ਹੀ ਅੜੀਆਂ ਪਈਆਂ ਨੇ।
ਨਹੀਂ, ਜੋ ਵੀ ਹੈ, ਅਸੀਂ ਵੇਖੋ ਜੋ ਸਾ- ਫੈਸਲਾ ਅੱਜ ਸਾਰੇ ਬੈਠੇ ਨੇ, ਉਹ ਬੁਲਾ ਰਹੇ ਨੇ ਵੀ ਆਓ ਜੀ ਆਓ। ਅਸੀਂ ਇਹ ਜਿਹੜਾ ਪਹਿਲਾ ਫੈਸਲਾ ਸੀ, ਅਸੀਂ ਉਹਦੇ ਮੁਤਾਬਕ ਆ। ਅਗਰ ਜੇਕਰ ਇੱਥੇ ਕੋਈ ਸਥਿਤੀ ਇਹੋ ਜਿਹੀ ਗੰਭੀਰ ਬਣਦੀ ਹੈ ਵੀ ਤੇ ਉਹਦੇ ਉੱਤੇ ਵਿਚਾਰ ਸਾਨੂੰ ਕਰਨਾ ਪਊਗਾ।
ਕੀ ਅ, ਹੁਣ ਤੁਹਾਡਾ ਕਿੰਨਾ ਟਾਈਮ ਲੱਗੂਗਾ ਵਿਚਾਰ ਕਰਨ ਨੂੰ?
ਅਸੀਂ ਹੁਣ ਵੇਖੋ, ਅਸੀਂ ਗੱਲ ਹੀ ਕਰ ਰਹੇ ਹਾਂ, ਮੌਕਾ ਨਹੀਂ ਮਿਲ ਰਿਹਾ, ਸੰਗਤ ਬਹੁਤ ਜ਼ਿਆਦੀ ਹੈ। ਵੇਖੋ ਲੋਕਾਂ ਦੇ ਗੁੱਸਾ ਹੈ। ਇਹ ਮੈਂ ਇਹਨਾਂ ਦੇ ਗੁੱਸੇ ਦਾ ਸਵਾਗਤ ਕਰਦੇ ਹਾਂ ਲੋਕਾਂ ਦੇ ਗੁੱਸੇ ਦਾ।
ਨਹੀਂ, ਤੁਸੀਂ ਤੁਸੀਂ ਪਹਿਲੇ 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 ਦਿਨ ਤੁਸੀਂ ਪਿਛਲੇ
ਸਮਾਣਾ News thirteen ਤੋਂ ਅਸ਼ਵਨੀ ਗਰਗ ਨਾਲ ਸੁਨੀਲ ਚਾਵਲਾ ਦੀ ਰਿਪੋਰਟ।